ਲੁਧਿਆਣਾ ਦੇ ਨਾਲ ਲੱਗਦੇ ਪਿੰਡ ਕਿਲ੍ਹਾ ਰਾਏਪੁਰ ਦੇ ਵਿੱਚ, ਜਿੱਥੇ ਕਿ ਖੇਡਾਂ ਸ਼ੁਰੂ ਹੋ ਚੁੱਕੀਆਂ ਨੇ, ਮਿੰਨੀ ਓਲੰਪਿਕ ਜਿਹਨੂੰ ਨਾਂ ਤੇ ਜਾਣਿਆ ਜਾਂਦਾ ਸੀ, ਰੂਰਲ ਜਿਹੜੀ ਓਲੰਪਿਕ ਖੇਡਾਂ ਜਿੱਥੇ ਸ਼ੁਰੂ ਹੋਈਆਂ ਨੇ। ਦੂਜੇ ਪਾਸੇ ਲੁਧਿਆਣਾ ਦੇ ਪੰਜਾਬ ਦੇ ਵਿਰਸੇ ਦੀ ਗੱਲ ਕਰੀਏ, ਉਹ ਵੀ ਤਸਵੀਰਾਂ ਜਿਹੜੀ ਤੁਹਾਨੂੰ ਦਿਖਾਉਂਦੇ ਆ ਕਿ ਜਿਹੜਾ ਕਿ ਪੰਜਾਬ ਸੱਭਿਆਚਾਰ, ਜਿਹੜਾ ਸਾਡਾ ਵਿਰਸਾ ਸੀ, ਕਿਤਨਾ ਜੇ ਅਸੀਂ ਗੱਲ ਕਰੀਏ ਪਹਿਲਾਂ ਨਹੀਂ ਦਿਖਦਾ ਸੀ, ਹੁਣ ਤੁਹਾਨੂੰ ਤਸਵੀਰਾਂ ਹੁਣ ਦਿਖਾ ਦਿੰਦੇ ਹਾਂ। ਹਾਲਾਂਕਿ ਜ਼ਿਆਦਾਤਰ ਤਸਵੀਰਾਂ ਨਹੀਂ ਦੇਖਣ ਨੂੰ ਮਿਲਦੀਆਂ। ਇੱਕ ਪਾਸੇ ਸੇਵੀਆਂ ਤੁਸੀਂ ਦੇਖੋ, ਇੱਕ ਪਾਸੇ ਸੇਵੀਆਂ ਕਰੀਆਂ ਜਾ ਰਹੀਆਂ ਨੇ, ਦੂਜੇ ਪਾਸੇ ਜਿਹੜੇ ਕਿ ਆਟਾ ਚੱਕੀ ਵੀ ਤੁਹਾਨੂੰ ਦੇਖਣ ਨੂੰ ਮਿਲੂਗੀ, ਜਿਹੜੇ ਕਿ ਬਹੁਤ ਘੱਟ ਦੇਖਣ ਨੂੰ ਮਿਲਦੀ ਹੈ, ਬਹੁਤ ਘੱਟ ਕੀ ਦੇਖਣ ਨੂੰ ਹੀ ਨਹੀਂ ਮਿਲਦੀ ਵੈਸੇ ਤਾਂ ਅੱਜ ਕੱਲ੍ਹ ਦੀ ਮਾਹੌਲ ਦੇ ਵਿੱਚ ਨਹੀਂ ਦੇਖਣ ਨੂੰ ਮਿਲਦੀਆਂ। ਸਾਡੇ ਨਾਲ ਆਂਟੀ ਜੀ, ਕੀ ਨਾਮ ਹੈ ਜੀ?
ਬਲਵਿੰਦਰ ਕੌਰ ਹੈ ਜੀ।
ਇਹ ਤੁਸੀਂ ਕਿੰਨੀ ਚਿਰ ਤੋਂ ਇਹ ਕਰਦੇ ਸੀ?
ਅਸੀਂ ਪਹਿਲਾਂ ਬਹੁਤ ਇਹੀ ਕਰਦੇ ਸੀ ਕੰਮ ਜੀ, ਹੁਣ ਤਾਂ ਫਿਰ ਮਸ਼ੀਨਾਂ ਤੇ ਚੱਲ ਪਿਆ ਤੇ ਹੁਣ ਵੀ ਵੈਸੇ ਦਲੀਆ ਦਾਲਾਂ ਪੀਸ ਲੈਂਦੇ ਹਾਂ ਅਸੀਂ ਘਰ 'ਚ। ਹਾਂਜੀ।
ਅੱਛਾ, ਪਿੰਡ ਦੇ ਆਸ-ਪਾਸ ਦੇ ਜਿਹੜੇ ਲੋਕ ਉਹ ਤਾਂ ਤੁਹਾਡੇ ਕੋਲ ਆਉਂਦੇ ਹੋਣੇ ਆ, ਕਿਉਂਕਿ ਅੱਜ ਕੱਲ੍ਹ ਤਾਂ ਮਸ਼ੀਨਾਂ ਦਾ ਯੁੱਗ ਆ, ਮਸ਼ੀਨਾਂ ਆਉਂਦੀਆਂ ਨੇ, ਮਸ਼ੀਨਾਂ ਨਾਲ ਸਾਰਾ ਕੁਝ ਹੁੰਦਾ ਹੈ।
ਵੈਸੇ ਤਕਰੀਬਨ ਜੀ ਬਠਿੰਡੇ ਜ਼ਿਲ੍ਹੇ 'ਚ ਤਾਂ ਥੋੜ੍ਹਾ ਜਿਹਾ ਹੈਗੀਆਂ ਵੀ ਚੱਕੀਆਂ।
ਅੱਛਾ ਜੀ।
ਵੀ ਇੰਨਾ ਹੈ ਨਹੀਂ ਵੀ ਜਮਾਂ ਹੀ ਬੰਦ ਕਰਤੀਆਂ ਹੁਣ, ਤੇ ਹੁਣ ਵੀ ਆਉਣ ਵਾਲਾ ਵੀ ਜਿਹੜੀ ਪੀੜ੍ਹੀ ਆ ਉਹ ਮੰਗ ਕਰਦੀ ਆ ਵੀ ਸਾਨੂੰ ਚੱਕੀ ਦਾ ਪੀਸ ਕੇ ਦਿਓ, ਕੋਈ ਦਾਲ ਬਣਾ ਕੇ ਦਿਖਾਓ। ਬੱਚੇ ਕਹੇ ਜਿੱਦ ਪੈ ਜਾਂਦੇ ਆ ਜੀ, ਤੇ ਵੀ ਉਹਨਾਂ ਨੂੰ ਵੀ ਸ਼ੌਂਕ ਹੈ ਵੀ ਹੁਣ ਉਹ ਦੁਬਾਰਾ ਕੰਮ ਚੱਲੇ ਬੱਚਾ।
ਅੱਛਾ, ਆਟਾ ਚੱਕੀ ਦੀ ਗੱਲ ਕਰੀਏ, ਜਿਵੇਂ ਮਸ਼ੀਨਾਂ ਆ ਰਹੀਆਂ ਨੇ ਤੇ ਮਸ਼ੀਨਾਂ ਦੇ ਵਿੱਚ ਆਟਾ ਪੀਸ ਕੇ ਦਿੰਦੇ ਨੇ, ਜਿਵੇਂ ਇਹ ਤਾਂ ਹੱਥੀਂ ਆਪਾਂ ਇਹਨੂੰ ਘੁਮਾਈ ਕਰਦੇ ਹਾਂ, ਤੇ ਇਹਦਾ ਤੇ ਉਹ ਆਟੇ ਦਾ ਤੇ ਆਟੇ 'ਚ ਫਰਕ ਹੁੰਦਾ ਪੀਸਣ ਦੇ ਵਿੱਚ?
ਬਹੁਤ ਫਰਕ ਹੈ ਜੀ ਇਸ ਆਟੇ 'ਚ, ਉਹਦੇ 'ਚ ਤਾਕਤ ਹੀ ਨਹੀਂ ਰਹਿੰਦੀ। ਜਿਹੜਾ ਇਹਦਾ ਪੀਸਿਆ ਹੋਇਆ ਉਹ ਬੱਚੇ 'ਚ ਜਾਨ ਵੀ ਪਊ। ਤੇ ਪਹਿਲਾਂ ਵਾਲੀ ਦੁਨੀਆ ਬਹੁਤ ਵਧੀਆ ਸੀ, ਦਵਾਈਆਂ ਵੀ ਬਹੁਤ ਘੱਟ ਲੈਂਦੇ ਸੀ। ਹੁਣ ਸਾਰੇ ਚੱਕ ਮਸ਼ੀਨਾਂ ਨਾਲ ਕੰਮ ਹੁੰਦੇ, ਮਸ਼ੀਨਾਂ ਨਾਲ ਹੀ ਪੀਸੇ ਜਾਂਦੇ ਆ, ਉਨੀ ਤਾਕਤ ਰਹਿੰਦੀ ਨਹੀਂ। ਹਾਂਜੀ।
ਜੀ ਬਿਲਕੁਲ, ਜਿੱਥੇ ਬੈਠੇ ਨੇ ਆਂਟੀ ਦਾ ਕਹਿਣਾ ਕਿ ਜਿਹੜੀ ਇਹ ਦੂਜੀ ਮਸ਼ੀਨਾਂ ਤੇ ਉਹ ਮਸ਼ੀਨਾਂ ਵਿੱਚ ਜਿਹੜਾ ਫਰਕ ਆ, ਆਟੇ ਵਿੱਚ ਵੀ ਜਿਹੜਾ ਕਿ ਫਰਕ ਆ ਜਾਂਦਾ ਕਿ ਤਾਕਤ ਘਟ ਜਾਂਦੀ ਆ। ਪਰ ਇੱਕ ਪਾਸੇ ਦੂਜੇ ਪਾਸੇ ਗੱਲਬਾਤ ਵੀ ਕਰਾਂਗੇ। ਕੀ ਨਾਮ ਹੈ ਤੁਹਾਡੇ?
ਬਲਬੀਰ ਕੌਰ ਆ ਜੀ।
ਅੱਛਾ ਆਂਟੀ, ਕਿੰਨੇ ਚਿਰ ਤੋਂ ਇਹ ਸੇਵੀਆਂ ਤੁਸੀਂ ਵੱਟ ਰਹੇ ਹੋ ਤੁਸੀਂ ਇੱਥੇ ਬਹਿ ਕੇ?
ਇਹ 20 ਸਾਲਾਂ ਤੋਂ ਵੱਟ ਰਹੇ ਹਾਂ ਜੀ।
20 ਸਾਲਾਂ?
ਹਾਂ, ਪਹਿਲਾਂ ਵੱਟਦੇ ਰਹੇ ਹਾਂ।
ਵੱਟਦੇ ਰਹੇ।
ਹਾਂ, ਤੇ ਹੁਣ ਵੱਟਣ ਲੱਗ ਗਏ ਦੁਬਾਰੇ।
ਅੱਛਾ, ਜਿਵੇਂ ਆਪ ਬੱਚਾ ਕੋਲ ਬੈਠਾ, ਬੱਚੇ ਨੇ ਕਦੀ ਨਹੀਂ ਕਿਹਾ ਹੁਣ ਤਾਂ ਅੱਜ ਕੱਲ੍ਹ ਮਸ਼ੀਨਾਂ ਆ ਗਈਆਂ ਵੀ ਤੁਸੀਂ ਹਜੇ ਵੀ ਤੁਸੀਂ ਹੱਥ ਨਾਲ ਹੀ ਸੇਵੀਆਂ ਵੱਟਦੇ ਪਏ ਹੋ?
ਉਹ ਕਹਿੰਦੇ ਜੀ ਵੀ ਸਵਾਦ ਲੱਗਦੀਆਂ ਨੇ ਹੱਥੀਂ ਵੱਟੀਆਂ।
ਅੱਛਾ।
ਮਸ਼ੀਨ ਨਾਲ ਵੀ ਘੋਲਗਾ ਜਿਹਾ ਹੋ ਜਾਂਦਾ ਗਾ।
ਅੱਛਾ।
ਵੀ ਉਹ ਵਧੀਆ ਨਹੀਂ ਬਣਦੀਆਂ।
ਹਾਂ, ਵੀ ਇਹ ਹੱਥੀਂ ਵੱਟੋ, ਹੱਥੀਂ ਸਵਾਦ ਲੱਗਦੀਆਂ ਨੇ।
ਅੱਛਾ, ਕਿਹੜੇ ਪਿੰਡ ਦੇ ਤੁਸੀਂ ਆਏ ਹੋ ਤੁਸੀਂ?
ਡਿੱਖਾਂ ਦੇ ਜੀ। ਹਾਂ, ਮਾਨਸਾ ਜ਼ਿਲ੍ਹੇ।
ਅੱਛਾ, ਜਦੋਂ ਇੱਥੇ ਖੇਡਾਂ ਹੁੰਦੀਆਂ ਨੇ ਤੁਸੀਂ ਉਦੋਂ ਉਦੋਂ ਹੀ ਆਉਂਦੇ ਹੋ ਜਾਂ ਘਰਾਂ ਦੇ ਵਿੱਚ ਵੀ ਤੁਸੀਂ ਇਹ ਕੰਮ ਕਰਦੇ ਹੋ ਜਾਂ ਉਹਨਾਂ ਨੂੰ ਜਾ ਕੇ ਵੇਚਦੇ ਹੋ ਕਿਤੇ?
ਨਾ, ਵੇਚਦੇ ਨਹੀਂ ਜੀ।
ਅੱਛਾ, ਵੇਚਦੇ ਨਹੀਂ, ਆਪਣੇ ਵਾਸਤੇ ਬਣਾਏ?
ਘਰੇ ਬਸ, ਹਾਂ ਘਰੇ। ਹਾਂ, ਆਪਦੇ ਵਾਸਤੇ ਜੀ।
ਆਪਣੇ ਵਾਸਤੇ।
ਹਾਂ, ਵੀ ਘਰੇ ਖਾਣ ਵਾਸਤੇ, ਬੱਚਿਆਂ ਵਾਸਤੇ।
ਠੀਕ ਹੈ। ਅੱਛਾ।
ਫਿਰ ਤਾਂ।
ਜੀ ਬਿਲਕੁਲ, ਤਸਵੀਰਾਂ ਤੁਹਾਨੂੰ ਇੱਕ ਵਾਰ ਦੁਬਾਰਾ ਦਿਖਾਉਂਦੇ ਹਾਂ। ਲੁਧਿਆਣਾ ਦੇ ਕਿਲ੍ਹਾ ਰਾਏਪੁਰ ਤਸਵੀਰਾਂ ਨੇ, ਜਿੱਥੇ ਕਿ ਪੰਜਾਬ ਦੇ ਸੱਭਿਆਚਾਰ ਦੀ ਜਿਹੜੀ ਤਸਵੀਰਾਂ ਨੇ ਜਿਹੜੀਆਂ ਕਿ ਨਹੀਂ ਦੇਖਣ ਨੂੰ ਮਿਲਦੀਆਂ ਸੀ, ਹੁਣ ਇੱਥੇ ਤੁਹਾਨੂੰ ਜ਼ਰੂਰ ਦੇਖਣ ਨੂੰ ਮਿਲਣਗੀਆਂ। ਤੁਸੀਂ ਵੀ ਇੱਥੇ ਆ ਸਕਦੇ ਹੋ ਇੱਥੇ ਵੀ। ਆਂਟੀ ਜੀ, ਪਹਿਲਾਂ ਕਦੀ ਦੇਖਿਆ ਕਦੀ ਇਹ ਚਰਖਾ ਕੱਤਦੇ ਨੂੰ ਕਦੀ?
ਹਾਂਜੀ ਹਾਂਜੀ ਹਾਂਜੀ, ਬਹੁਤ ਵਾਰੀ।
ਕਿੱਥੇ ਦੇਖਿਆ ਤੁਸੀਂ?
ਘਰ 'ਚ ਹੀ ਆਪਣੇ।
ਅੱਛਾ, ਤੁਸੀਂ ਆਪਣੇ ਘਰ ਚ ਲਾਇਆ?
ਹਾਂਜੀ।
ਅੱਛਾ, ਕਿੱਦਾਂ ਦਾ ਲੱਗਦਾ ਕਿ ਜਿਵੇਂ ਹੁਣ ਅੱਜ ਕੱਲ੍ਹ ਚੀਜ਼ਾਂ ਦੇਖਣ ਨੂੰ ਨਹੀਂ ਮਿਲਦੀਆਂ ਹੈਗੀਆਂ, ਹਨਾ?
ਹਾਂਜੀ। ਹਾਂਜੀ।
ਆਪਾਂ ਜੇ ਘਰਾਂ ਦੀ ਗੱਲ ਕਰੀਏ ਜਾਂ ਕਿਤੇ ਵੀ ਦੇਖਣ ਨੂੰ ਮਿਲਦੀਆਂ, ਹੁਣ ਸਪੈਸ਼ਲ ਇੱਥੇ ਤੁਸੀਂ ਆਏ ਹੋ, ਤੁਸੀਂ ਦੇਖਿਆ, ਕਿੱਦਾਂ ਦਾ ਲੱਗਦਾ?
ਹਾਂਜੀ, ਬਹੁਤ ਵਧੀਆ ਲੱਗ ਰਿਹਾ। ਪੁਰਾਣਾ ਸੱਭਿਆਚਾਰ ਹੈ ਨਾ, ਬਹੁਤ ਵਧੀਆ ਲੱਗ ਰਿਹਾ ਸਾਨੂੰ।
ਹਾਂ, ਅੱਛਾ, ਪੰਜਾਬ ਸਰਕਾਰ ਨੂੰ ਕਹਿਣਾ ਚਾਹੁੰਦਾ, ਕਿਉਂਕਿ ਹੁਣ ਪੰਜਾਬ ਸਰਕਾਰ ਦੁਆਰਾ ਜਿਵੇਂ ਖੇਡਾਂ ਵੀ ਕਰਾਈਆਂ ਜਾ ਰਹੀਆਂ, ਇੱਕ ਪਾਸੇ ਪੰਜਾਬ ਦਾ ਸੱਭਿਆਚਾਰ ਜਿਹੜਾ ਕਿ ਸਾਡਾ ਕਿ ਇੱਕ ਤਰ੍ਹਾਂ ਦੀ ਗੱਲ ਕਰੀਏ ਤੇ ਗੁੰਮ ਹੀ ਹੋ ਗਿਆ ਸੀ, ਮਤਲਬ ਦਿਖਦਾ ਨਹੀਂਗਾ, ਚੀਜ਼ਾਂ ਤਸਵੀਰਾਂ ਨਹੀਂ ਦਿਖਦੀਆਂ, ਦੁਬਾਰਾ ਦੇਖਣ ਨੂੰ ਮਿਲੀਆਂ।
ਇਹ ਬਹੁਤ ਵਧੀਆ ਉਪਰਾਲਾ ਜੀ ਪੰਜਾਬ ਸਰਕਾਰ ਦਾ, ਇੱਦਾਂ ਦਾ ਹੋਣਾ ਚਾਹੀਦਾ ਤਾਂ ਕਿ ਸਾਡੇ ਬੱਚਿਆਂ ਨੂੰ, ਜਿਹੜੀ ਆਉਣ ਵਾਲੀ ਪੀੜ੍ਹੀ ਆ, ਉਹਨਾਂ ਨੂੰ ਪਤਾ ਲੱਗੇ ਕਿ ਪੁਰਾਣੇ ਲੋਕ ਕਿੱਦਾਂ ਮਿਹਨਤ ਕਰਦੇ ਸੀਗੇ।
ਹੂੰ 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 ਹੂੰ।
ਹਾਂਜੀ।
ਜੀ ਬਿਲਕੁਲ, ਤਸਵੀਰਾਂ ਤੁਹਾਨੂੰ ਲਗਾਤਾਰ ਦਿਖਾਉਂਦੇ ਹਾਂ। ਕੁਛ ਇੱਥੇ ਲੋਕ ਵੀ ਜਿਹੜੇ ਖੜੇ ਹੋਏ ਨੇ, ਉਹ ਵੀ ਫੋਟੋਆਂ ਖਿੱਚ ਰਹੇ ਨੇ, ਦੇਖ ਰਹੇ ਨੇ, ਕਿਉਂਕਿ ਇਹ ਚੀਜ਼ਾਂ ਨਹੀਂ ਦੇਖਣ ਨੂੰ ਮਿਲਦੀਆਂ, ਜ਼ਿਆਦਾਤਰ ਸਾਨੂੰ ਚੀਜ਼ਾਂ ਨਹੀਂ ਦੇਖਣ ਨੂੰ ਮਿਲਦੀਆਂ, ਪਿੰਡਾਂ ਵਿੱਚ ਜ਼ਰੂਰ ਦੇਖਣ ਨੂੰ ਮਿਲਦੀਆਂ। ਐਸੀਆਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਚਰਖੇ ਦੇ ਵਿੱਚ ਕਿਵੇਂ ਚਰਖਾ ਕੱਤਿਆ ਜਾ ਰਿਹਾ ਵਾ। ਇਹਨਾਂ ਨਾਲ ਗੱਲਬਾਤ ਵੀ ਕਰਾਂਗੇ, ਕਿੰਨੀ ਚਿਰ ਤੋਂ ਇਹ ਕੰਮ ਕਰਦੇ ਨੇ, ਗੱਲਬਾਤ ਕਰਨ ਦੀ ਕੋਸ਼ਿਸ਼। ਕੀ ਨਾਮ ਹੈ ਜੀ ਤੁਹਾਡਾ ਜੀ?
ਮੇਰਾ ਨਾਮ ਪ੍ਰਵਿੰਦਰ ਕੌਰ ਹੈ ਜੀ।
ਅੱਛਾ ਜੀ।
ਪਿੰਡ ਝੰਡੂਕਿਆਂ ਦੇ ਰਹਿਣ ਵਾਲੀ ਹਾਂ, ਬਠਿੰਡਾ ਜ਼ਿਲ੍ਹੇ ਦੀ ਜੀ।
ਅੱਛਾ, ਚਰਖਾ ਕੱਤ ਰਹੇ ਹੋ, ਇਹ ਕਿੱਦਾਂ ਯੂਜ਼ ਕਿੱਦਾਂ ਕਰਦੇ ਹੋ? ਸਾਨੂੰ ਇੱਕ ਜ਼ਰਾ ਦੁਬਾਰਾ ਦਿਖਾਓ ਕਿ ਬਹੁਤ ਘੱਟ ਲੋਕਾਂ ਨੂੰ ਪਤਾ ਹੈ, ਕਿਉਂਕਿ ਅੱਜ ਕੱਲ੍ਹ ਦੀ ਜੇ ਜਨਰੇਸ਼ਨ ਦੀ ਗੱਲ ਕਰੀਏ ਨਹੀਂ ਪਤਾ ਕਿੱਦਾਂ ਕੱਪੜਾ ਬਣਦਾ, ਕਿੱਦਾਂ ਇਹਨੂੰ ਬਣਾਇਆ ਜਾਂਦਾ।
ਇਹ ਪਹਿਲਾਂ ਜੀ ਨਰਮਾ ਬੀਜਦੇ, ਜਦੋਂ ਨਰਮਾ ਚੁਗਿਆ ਜਾਂਦਾ ਗਾ, ਆਪਾਂ ਨਰਮਾ ਚੁੱਕ ਕੇ ਫਿਰ ਕਪਾਹ ਬੇਲਦੇ ਹਾਂ ਜੀ। ਬੇਲ ਕੇ ਪੂਣੀਆਂ ਵੱਟੀਆਂ ਜਾਂਦੀਆਂ ਜੀ। ਪੂਣੀਆਂ ਵੱਟ ਕੇ ਜੀ ਫਿਰ ਆਹ ਧਾਗਾ ਬਣਦਾ ਜੀ। ਧਾਗਾ ਬਣ ਕੇ ਫਿਰ ਇਹਦਾ ਕੱਪੜਾ ਬਣਾਇਆ ਜਾਂਦਾ ਜੀ।
ਅੱਛਾ, ਪੁਰਾਣੇ ਸਮੇਂ ਦੇ ਵਿੱਚ ਇਹ ਵੀ ਕਿਹਾ ਜਾਂਦਾ, ਕਹਿੰਦੇ ਜਦੋਂ ਕਿ ਚਰਖਾ ਕਰਦੇ ਹੁੰਦੇ ਸੀ, ਕੱਤਦੇ ਹੁੰਦੇ ਸੀ, ਕਹਿੰਦੇ ਗੀਤ ਗੂਤ ਵੀ ਗਾਉਂਦੇ ਹੁੰਦੇ ਸੀ ਇਕੱਠੇ, ਜਦੋਂ ਸਾਰੇ ਬਹਿ ਜਾਂਦੇ, ਮਹਿਲਾਵਾਂ ਬਹਿ ਜਾਂਦੇ ਪਿੰਡਾਂ ਪੁੰਡਾਂ ਵਿੱਚ। ਇਹ ਹੁਣ ਹੈਗਾ ਇਹ ਚੀਜ਼ਾਂ?
ਹਾਂਜੀ, ਪਤਾ ਅੱਗੇ ਕੀ ਗੱਲ ਸੀਗੀ, ਜਦੋਂ ਵੀ ਚਰਖਾ ਕੱਤਦੀਆਂ ਫਿਰ ਜਦੋਂ ਵੀ ਅੱਗੇ ਖੱਟ ਕਹਿੰਦੇ ਹੁੰਦੇ ਸੀ, ਜਦੋਂ ਕੁੜੀ ਦੇ ਆਨੰਦ ਹੁੰਦੇ ਸੀਗੇ ਤੇ ਉਦੋਂ ਫਿਰ ਕੁੜੀਆਂ ਗੀਤ ਗਾਉਂਦੀਆਂ ਹੁੰਦੀਆਂ, ਖੱਟ ਦਿੰਦਾ ਕਿਉਂ ਨੀ ਖੱਟ ਦੇ ਮੇਰਾ ਬਾਬਲ ਜੀ, ਖੱਟ ਦਿੰਦਾ ਕਿਉਂ ਨੀ ਮੇਰਾ ਰਾਤਾਂ ਦਾ ਕੱਤਿਆ ਜੀ, ਖੱਟ ਦਿੰਦਾ ਕਿਉਂ ਨੀ ਮੇਰਾ ਰਾਤਾਂ ਦਾ ਕੱਤਿਆ ਜੀ, ਖੱਟ ਦਿੰਦਾ ਕਿਉਂ ਨੀ।
ਖੱਟ ਦੇ ਮੇਰਾ ਬਾਪੂ ਜੀ, ਖੱਟ ਦਿੰਦਾ ਕਿਉਂ ਨੀ ਮੇਰਾ ਰਾਤਾਂ ਦਾ ਕੱਤਿਆ ਜੀ, ਖੱਟ ਦਿੰਦਾ ਕਿਉਂ ਨੀ। ਅੱਗੇ ਦਾਜ ਮੰਗਦੀਆਂ ਕੁੜੀਆਂ ਵੀ ਇਹ ਜਿਹੜਾ ਬਣਾਇਆ ਹੋਇਆ ਵੀ ਮੈਨੂੰ ਦਾਜ ਦਿਓ ਤੁਸੀਂ।
ਅੱਛਾ, ਅੱਗੇ ਅੱਗੇ ਦਿੰਦੇ ਸੀਗੇ?
ਹਾਂਜੀ, ਅੱਗੇ ਦਾਜ ਬਣਾਉਂਦੀਆਂ ਕੁੜੀਆਂ, ਖੇਸ ਦਰੀਆਂ ਬਣਾਉਂਦੀਆਂ ਹੁੰਦੀਆਂ ਤੇ ਆਪਦਾ ਸਮਝ ਵੀ ਬਿਸਤਰੇ ਬਣਾਉਂਦੀਆਂ ਹੁੰਦੀਆਂ, ਫਿਰ ਇਹ ਖੱਟ।
ਅੱਛਾ, ਜਿਵੇਂ ਅੱਜ ਦੀ ਜਨਰੇਸ਼ਨ ਪੀੜ੍ਹੀ ਦੀ ਗੱਲ ਕਰੀਏ, ਤੁਸੀਂ ਕਹਿੰਦੇ ਦਾਜ ਲਈ ਤਿਆਰ ਹੁੰਦਾ ਸੀ ਸਮਾਨ, ਹਨਾ?
ਹਾਂਜੀ, ਦਾਜ ਲਈ ਤਿਆਰ।
ਹੁਣ ਤਾਂ ਇਹ ਚੀਜ਼ਾਂ ਹੈ ਨਹੀਂ ਗੀਆਂ, ਪਰ ਪਿੰਡਾਂ ਵਿੱਚ ਕਿਤੇ ਕਿਤੇ ਪਿੰਡਾਂ ਵਿੱਚ ਦੇਖਣ ਨੂੰ ਜ਼ਰੂਰ ਮਿਲਦੀਆਂ ਨੇ ਤਾਂ?
ਨਹੀਂ ਹੈਗੀਆਂ। ਹਾਂਜੀ, ਮਿਲਦੀਆਂ ਨੇ ਜੀ।
ਅਜੇ ਵੀ ਹੈਗੀਆਂ ਨੇ?
ਹਜੇ ਵੀ ਹੈਗੀਆਂ ਜੀ।
ਅੱਛਾ।
ਖੁਦ ਮੇਰਾ ਬੁਣ ਕੇ ਤਿਆਰ ਕਰਿਆ ਹੋਇਆ ਜੀ।
ਅੱਛਾ।
ਹਾਂਜੀ, ਇਹ।
ਜੀ ਬਿਲਕੁਲ, ਤੁਸੀਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਲਗਾਤਾਰ ਜਿਹੜਾ ਕਿ ਚਰਖਾ ਕੱਤਿਆ ਜਾ ਰਿਹਾ ਕਿ ਇਹਨਾਂ ਨੇ, ਹਾਲਾਂਕਿ ਇਹਨਾਂ ਆਂਟੀ ਜੀ ਨੇ ਸਾਨੂੰ ਇੱਕ ਗਾਣਾ ਵੀ ਸੁਣਾਇਆ, ਜਿਹੜਾ ਗੀਤ ਵੀ ਸੁਣਾਇਆ, ਜਿਹੜਾ ਕਿ ਚਰਖਾ ਕੱਤਦੇ, ਜਿਹੜਾ ਕਿ ਇਹ ਚੀਜ਼ਾਂ ਜਦੋਂ ਤਿਆਰ ਹੁੰਦੀਆਂ ਸੀਗੀਆਂ, ਕੱਪੜਾ ਬਣਦਾ ਸੀ, ਕੱਪੜਾ ਬਣ ਕੇ ਜਦੋਂ ਚੀਜ਼ਾਂ ਤਿਆਰ ਹੁੰਦੀਆਂ ਸੀ, ਇਹਨੂੰ ਦਾਜ ਦੇ ਵਿੱਚ ਦਿੱਤਾ ਜਾਂਦਾ ਸੀ। ਤਸਵੀਰਾਂ ਤੁਸੀਂ ਇੱਕ ਵਾਰ ਦੁਬਾਰਾ ਦੇਖ ਸਕਦੇ ਹੋ ਕਿ ਇੱਥੇ ਜਿਹੜੇ ਬਾਹਰੋਂ ਲੋਕ ਆਏ ਨੇ, ਉਹ ਵੀ ਚੀਜ਼ਾਂ ਨੂੰ ਦੇਖਦੇ ਨੇ, ਕਿਉਂਕਿ ਉਹਨਾਂ ਨੂੰ ਪਤਾ ਹੈ ਕਿ ਇਹ ਆਮ ਚੀਜ਼ਾਂ ਨਹੀਂ ਦੇਖਣ ਨੂੰ ਮਿਲਦੀਆਂ, ਜ਼ਿਆਦਾਤਰ ਦੇਖਣ ਨੂੰ ਹੀ ਚੀਜ਼ਾਂ ਮਿਲਦੀਆਂ ਇੱਥੇ। ਕੀ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਲਗਾਤਾਰ ਜਿਹੜੇ ਕਿ ਇਹ ਜਿਹੜੀ ਪੰਜਾਬ ਜਿਹੜਾ ਵਿਰਸਾ, ਜਿਹੜਾ ਵਿਰਾਸਤ ਸੀ, ਜਿਹੜੀ ਚੀਜ਼ਾਂ ਇਹ ਦੁਬਾਰਾ ਆਪਾਂ ਨੂੰ ਦੇਖਣ ਨੂੰ ਮਿਲ ਰਹੀਆਂ ਨੇ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਲਗਾਤਾਰ। ਇੱਕ ਪਾਸੇ ਤੁਹਾਨੂੰ ਇੱਕ ਹੋਰ ਚੀਜ਼ ਦਿਖਾਉਂਦੇ ਹਾਂ ਕਿ ਇੱਕ ਇੱਥੇ ਟੈਲੀਫੋਨ ਰੱਖਿਆ ਹੋਇਆ, ਜਿਹੜਾ ਕਿ ਅੱਜ ਕੱਲ੍ਹ ਦੀ ਜਿਹੜੀ ਜਨਰੇਸ਼ਨ ਹੈ, ਸਾਡੇ ਕੋਲ ਐਂਡਰੋਇਡ ਫੋਨ ਆ ਗਏ ਨੇ। ਜੇ ਪਹਿਲਾਂ ਦੀ ਗੱਲ ਕਰੀਏ ਤਾਂ ਪਹਿਲਾਂ ਦੇ ਜ਼ਮਾਨੇ ਦੇ ਵਿੱਚ ਜਿਹੜਾ ਫੋਨ ਹੁੰਦਾ ਸੀ, ਉਹ ਵੀ ਇੱਥੇ ਰੱਖਿਆ ਹੋਇਆ ਵਾ। ਭਾਜੀ, ਤੁਸੀਂ ਇਹਨੂੰ ਦੇਖ ਰਹੇ ਹੋ, ਪਹਿਲਾਂ ਕਦੇ ਦੇਖਿਆ ਇਹਨੂੰ?
ਨਹੀਂ, ਪਹਿਲਾਂ ਨਹੀਂ ਦੇਖਿਆ, ਨਹੀਂ ਦੇਖਿਆ।
ਹੈਂ, ਦੇਖਿਆ ਨਹੀਂ। ਹੁਣ ਤਾਂ ਤੁਸੀਂ ਤੁਹਾਡੇ ਕੋਲ ਦੂਜੇ ਐਂਡਰੋਇਡ ਫੋਨ ਆ ਗਏ, ਹੁਣ ਤਾਂ ਵਧੀਆ ਵਧੀਆ ਫੋਨ ਆ ਗਏ। ਇਹ ਦੇਖ ਕੇ ਕਿਤੇ ਯਾਦ ਆਈ ਪੁਰਾਣੀ, ਕਿਤੇ ਦੇਖਿਆ ਹੋਣਾ?
ਪਹਿਲੀ ਵਾਰੀ ਦੇਖਿਆ ਮੈਂ।
ਪਹਿਲੀ ਵਾਰ ਦੇਖਿਆ ਜੀ।
ਹੂੰ।
ਬਿਲਕੁਲ, ਅੱਜ ਕੱਲ੍ਹ ਦੇ ਜਿਹੜੇ ਨੌਜਵਾਨ ਆ, ਉਹਨਾਂ ਨੂੰ ਚੀਜ਼ਾਂ ਨਹੀਂ ਦੇਖੀਆਂ ਕਿ ਜਿਹੜਾ ਕਿ ਇਹ ਫੋਨ ਯੂਜ਼ ਹੁੰਦਾ ਸੀਗਾ, ਇਹਨੂੰ ਚੱਕ ਕੇ ਇੱਦਾਂ ਇੱਥੋਂ ਡਾਇਲ ਕਰਤਾ ਜਾਂਦਾ ਸੀ, ਨੰਬਰ ਇੱਥੇ ਡਾਇਲ ਕੀਤਾ ਜਾਂਦਾ ਸੀਗਾ, ਉਸ ਤੋਂ ਬਾਅਦ ਇਹਨਾਂ ਗੱਲ ਹੁੰਦੀ ਸੀ। ਜਿਹੜੇ ਅੱਜ ਦੀ ਦੌਰ ਦੀ ਗੱਲ ਕਰੀਏ, ਦੌਰ ਦੇ ਵਿੱਚ ਇਹ ਚੀਜ਼ਾਂ ਨਹੀਂ ਦੇਖਣ ਨੂੰ ਮਿਲਦੀਆਂ। ਵੱਖ-ਵੱਖ ਤੁਹਾਨੂੰ ਤਰ੍ਹਾਂ ਦੀ ਤਸਵੀਰਾਂ ਤੁਹਾਨੂੰ ਦਿਖਾਈਆਂ, ਜਿੱਥੇ ਕਿ ਇੱਕ ਪਾਸੇ ਜਿਵੇਂ ਚਰਖਾ ਤੁਹਾਨੂੰ ਦਿਖਾਇਆ, ਦੂਜੇ ਪਾਸੇ ਤੁਹਾਨੂੰ ਇੱਥੇ ਆਟਾ ਚੱਕੀ ਦਿਖਾਈ, ਇੱਕ ਪਾਸੇ ਬੀਬੀ ਸੇਵੀਆਂ ਬੁਣ ਰਹੀ ਸੀ, ਜਿਹੜੀ ਘੜ ਦੇ ਉੱਪਰ ਰੱਖ ਕੇ ਜਿਹੜੀ ਸੇਵੀਆਂ ਬੁਣੀਆਂ ਜਾਂਦੀਆਂ ਸੀ। ਅੱਜ ਕੱਲ੍ਹ ਦੇ ਦੌਰ ਵਿੱਚ ਸਾਨੂੰ ਚੀਜ਼ਾਂ ਨਹੀਂ ਦੇਖਣ ਨੂੰ ਮਿਲਦੀਆਂ, ਪਰ ਲੁਧਿਆਣਾ ਦੇ ਕਿਲ੍ਹਾ ਰਾਏਪੁਰ ਦੇ ਵਿੱਚ ਜਿੱਥੇ ਕਿ ਮਿਨੀ ਓਲੰਪਿਕ ਖੇਡਾਂ ਦੀ ਜਿਹੜੀ ਖੇਡਾਂ ਖੇਡੀਆਂ ਜਾ ਰਹੀਆਂ, ਦੂਜੇ ਪਾਸੇ ਉੱਥੇ ਪੰਜਾਬ ਸਰਕਾਰ ਵੱਲੋਂ ਇਹ ਸੱਭਿਆਚਾਰ ਨੂੰ ਜਿਹੜਾ ਲੋਕਾਂ ਨੂੰ ਜਿਹੜਾ ਅੱਜ ਕੱਲ੍ਹ ਨਹੀਂ ਦੇਖਣ ਨੂੰ ਮਿਲਦਾ, ਉਹ ਤਸਵੀਰਾਂ ਸਾਨੂੰ ਦੇਖਣ ਨੂੰ ਜ਼ਰੂਰ ਮਿਲੀਆਂ ਨੇ। ਲੁਧਿਆਣਾ ਤੋਂ ਲਖਵਿੰਦਰ ਸਿੰਘ, Dainik Savera TV, ਕਿਲ੍ਹਾਪੁਰ ਰਾਏਪੁਰ, ਲੁਧਿਆਣਾ।